ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿਆਣੇ ਕਹਿੰਦੇ ਆ, ਜਿਹੜੀਆਂ ਕੌਮਾਂ ਆਪਣੇ ਸ਼ਹੀਦਾਂ ਨੂੰ ਯਾਦ ਰੱਖਦੀਆਂ ਤੇ ਆਪਣੇ ਵਿਰਸੇ ਨੂੰ ਸੰਭਾਲ ਕੇ ਰੱਖਦੀਆਂ, ਉਹੀ ਕੌਮਾਂ ਅੱਗੇ ਵਧਦੀਆਂ। ਸ਼੍ਰੋਮਣੀ ਅਕਾਲੀ ਦਲ, ਹਿੰਦੁਸਤਾਨ 'ਚ ਬਹੁਤ ਸਰਕਾਰਾਂ ਹੈ, ਹਰ ਸੂਬੇ 'ਚ ਸਰਕਾਰ ਹੈ, ਪਰ ਕਿਸੇ ਵੀ ਸਰਕਾਰ ਨੇ, ਮੈਂ ਕਹਿ ਸਕਦਾ, ਸ਼ਹੀਦਾਂ ਨੂੰ ਯਾਦ ਕਰ ਰੱਖਣ ਵਾਸਤੇ ਤੇ ਵਿਰਸੇ ਨੂੰ ਸੰਭਾਲਣ ਵਾਸਤੇ ਇੰਨਾ ਕੰਮ ਨਹੀਂ ਕੀਤਾ ਹੋਣਾ ਜਿੰਨਾ ਬਾਦਲ ਸਾਹਿਬ ਮੁੱਖ ਮੰਤਰੀ ਆਪ ਨੇ ਕੀਤਾ। ਮੈਨੂੰ ਲੱਗਦਾ ਜਿੰਨੀਆਂ ਵੀ ਯਾਦਗਾਰਾਂ ਬਣਾਈਆਂ ਗਈਆਂ, ਬਹੁਤ NRI ਪਰਿਵਾਰ ਪਹਿਲੇ ਆਪਣੇ ਬੱਚਿਆਂ ਨੂੰ ਜਦੋਂ ਲੈ ਕੇ ਆਉਂਦੇ ਸੀ, ਉਹਨਾਂ ਕੋਲੇ ਜਗ੍ਹਾ ਨਹੀਂ ਸੀ ਲਿਜਾਣ ਨੂੰ, ਕਿੱਥੇ ਇਤਿਹਾਸ ਦਿਖਾ ਸਕਣ। ਪਰ ਅੱਜ ਮੈਨੂੰ ਬਹੁਤ NRI ਪਰਿਵਾਰ ਮਿਲੇ ਐ ਜਿਹੜੇ ਆਪਣੇ ਬੱਚਿਆਂ ਨੂੰ ਲੈ ਕੇ ਆਉਂਦੇ ਆ, ਦਿਖਾਉਣ ਆਉਂਦੇ ਆ, ਵਿਰਾਸਤ ਖਾਲਸਾ ਲੈ ਕੇ ਜਾਂਦੇ ਆ, ਛੋਟੇ ਘੱਲੂਘਾਰਾ ਲੈ ਕੇ ਜਾਂਦੇ ਆ, ਵੱਡੇ ਘੱਲੂਘਾਰਾ ਲੈ ਕੇ ਜਾਂਦੇ ਆ, ਉੱਥੇ ਜਾ ਕੇ ਦਿਖਾਉਂਦੇ ਆ ਕਿ ਕਿਵੇਂ ਸ਼ਹਾਦਤਾਂ ਹੋਈਆਂ। ਜੇ ਆਪਾਂ ਬੱਚਿਆਂ ਨੂੰ ਪੁੱਛੀਏ ਵੱਡਾ ਘੱਲੂਘਾਰਾ ਬਾਰੇ, ਮੈਨੂੰ ਲੱਗਦਾ ਅੱਧਿਆਂ ਨੂੰ ਪਤਾ ਨਹੀਂ ਹੋਣਾ, 90% ਨੂੰ ਪਤਾ ਸੀ। ਆਹੀ ਕਾਰਨ ਕਈ ਵਾਰ ਆਪ ਬਾਦਲ ਸਾਹਿਬ ਮੀਟਿੰਗ ਕਰਦੇ, ਮੈਂ ਵੀ ਉਹਨਾਂ ਮੀਟਿੰਗਾਂ 'ਚ ਹੁੰਦਾ ਜਿੱਥੇ ਬਹਿ ਕੇ ਉਹ ਇੱਕ ਇੱਕ ਚੀਜ਼ ਜਾ ਕੇ ਦੇਖੀ ਉਹਨਾਂ ਨੇ ਕਿਵੇਂ ਕਿਵੇਂ ਇੱਥੇ ਚੀਜ਼ਾਂ ਬਣਾਉਣੀਆਂ। ਹੋਣਾ ਸਰਕਾਰਾਂ ਆਉਂਦੀਆਂ, ਸਰਕਾਰਾਂ ਜਾਂਦੀਆਂ, ਪਰ ਨਾਂ ਉਹਨਾਂ ਦਾ ਰਹਿੰਦਾ ਜਿਹੜਾ ਕੋਈ ਕੰਮ ਕਰਕੇ ਜਾਏ। ਅੱਜ ਹਿੰਦੁਸਤਾਨ ਵਿੱਚ